ਪਹਿਲਾਂ ਤਾਂ ਬਈ ਬਹੁਤ ਹੀ ਦੁਖਦਾਇਕ ਘਟਨਾ, ਇਸ ਤੋਂ ਵੱਡਾ ਕੋਈ ਦੁੱਖ ਹੋ ਨਹੀਂ ਸਕਦਾ ਹੈਗਾ। ਦੋ ਬੱਚੇ 14-14 ਸਾਲ ਦੇ, ਜਿਹੜੇ ਕਿ 8ਵੀਂ ਕਲਾਸ ਦੇ ਵਿਦਿਆਰਥੀ ਦੋਨੋਂ, ਤੇ ਦੋਨੋਂ ਗੁਰਦੁਆਰਾ ਸਾਹਿਬ ਗਏ ਸੀ ਵਿਚਾਰੇ ਮੱਥਾ ਟੇਕਣ। ਉੱਥੇ ਅੱਗੇ ਸਰੋਵਰ 'ਚ ਇਸ਼ਨਾਨ ਕਰਨ ਚਲੇ ਗਏ ਜਾਂ ਪੰਜ ਇਸ਼ਨਾਨੇ ਕਰਨ ਗਏ। ਜਿਹੜਾ ਲਵਪ੍ਰੀਤ ਆ, ਉਹਦਾ ਪੈਰ ਸਲਿੱਪ ਹੋ ਗਿਆ ਕਿਤੇ, ਜਦੋਂ ਵਿੱਚ ਡਿੱਗਿਆ ਤੇ ਹਰਮਨ ਉਹਨੂੰ ਬਚਾਉਂਦਾ ਸੀਗਾ, ਤੋ ਦੋਨੋਂ ਹੀ ਬੱਚੇ ਵਿੱਚ ਗਿਰ ਗਏ ਉਹਦੇ। ਉਹਦੇ ਕਾਰਨ ਉਹਨਾਂ ਦੋਵਾਂ ਦੀ ਜਦੋਂ ਹਾਂ, ਕਬੱਡੀ ਦਾ ਪਲੇਅਰ ਸੀ ਮੁੰਡਾ ਜਿਹੜਾ ਹਰਮਨ ਆ, ਤੇ ਬਹੁਤ ਹੀ ਚੰਗੇ ਬੱਚੇ ਸੀਗੇ, ਲਾਇਕ ਬੱਚੇ ਸੀਗੇ।
ਪਲੇਅਰ ਵੀ ਸੀ ਕਬੱਡੀ?
ਬਹੁਤ ਵੱਡੀ ਦੁਖਦਾਇਕ ਘਟਨਾ ਇਹ ਕਿ ਹਾਂ, ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ ਜਿੰਨੇ ਜੋਗੇ ਹਾਂ ਜੀ।
ਕੋਈ ਮਾਲੀ ਮਦਦ ਹੋ ਸਕਦੀ ਹੈ?
ਸਾਰਾ ਪਿੰਡ ਸਾਰਾ ਨਾਲ ਖੜ੍ਹਾ ਪਰਿਵਾਰ ਦੇ।
ਉਮਰ ਕਿੰਨੀ ਕੁ ਸੀ ਬੱਚਿਆਂ ਦੀ?
14-14 ਸਾਲ ਸੀ ਦੋਨਾਂ ਬੱਚਿਆਂ ਦੀ ਉਮਰ ਜੀ।
ਕੱਟੋ।
ਬਾਈ ਜੀ, ਆਪਣਾ ਕੀ ਨਾਂ ਹੈ ਤੇ ਜਿਹੜਾ ਅੱਜ ਇਹ ਖਾਰੇ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਕੀ ਸਾਰਾ ਮਾਮਲਾ ਸੀ?
ਹਾਂਜੀ, ਛੋਟੇ ਬੱਚੇ ਸੀ। ਅੱਜ ਇੱਥੇ ਨਾ ਮਰਗ ਦਾ ਭੋਗ ਸੀਗਾ ਗੁਰਦੁਆਰਾ ਸਾਹਿਬ ਜੀ। 1:15 ਵਜੇ ਬਸ ਉੱਧਰ ਅਰਦਾਸ ਹੋਈ ਜਾਂਦੀ ਸੀ, ਸਾਰੇ ਉੱਧਰ ਸੀ ਤੇ ਕਿਤੇ ਬੱਚੇ ਉੱਥੋਂ ਨਿਕਲ ਕੇ ਇੱਧਰ ਚਲੇ ਗਏ ਆਪਣੇ ਸਰੋਵਰ ਸਾਹਿਬ ਨੂੰ। ਉਹ ਸਰੋਵਰ 'ਚ ਜਦੋਂ ਨਹਾਉਣ ਲੱਗੇ ਤੇ ਉੱਥੇ ਉਹਨਾਂ ਦੀ ਡੁੱਬਣ ਨਾਲ ਕੋਈ ਮੌਤ ਹੋ ਗਈ। ਜਦੋਂ ਰੌਲਾ ਪਿਆ, ਭੱਜ ਕੇ ਜਾ ਕੇ ਕੱਢੇ, ਸਾਰੇ ਪ੍ਰਬੰਧਕ ਨਾਲ ਸੀਗੇ। ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਆਪਣੇ ਕੋਟਕਪੂਰਾ ਲਿਜਾਇਆ ਗਿਆ ਤੇ ਹਜੇ ਵੀ ਮੇਰੇ ਖਿਆਲ ਉੱਥੇ ਹੀ ਆ। ਉੱਥੋਂ ਡਾਕਟਰ ਨੇ ਦੱਸਿਆ ਵੀ ਇਹਨਾਂ ਦੀ ਡੈਥ ਹੋ ਗਈ ਹੈ। ਗਰੀਬ ਪਰਿਵਾਰ ਨਾਲ ਸੰਬੰਧ ਸੀ, 12-13 ਸਾਲ ਦੇ ਬੱਚੇ ਸੀਗੇ ਜੀ। ਇੱਕ ਲਵਪ੍ਰੀਤ ਸੀ ਤੇ ਇੱਕ ਹਰਮਨ ਸੀਗਾ। ਲਵਪ੍ਰੀਤ ਬਲਵਿੰਦਰ ਸਿੰਘ ਦਾ ਲੜਕਾ ਸੀ ਤੇ ਦੂਜਾ ਚੜ੍ਹਤ ਸਿੰਘ ਦਾ ਲੜਕਾ ਸੀ। ਛੋਟੇ ਛੋਟੇ ਬੱਚੇ ਸੀ।
ਇਹਨਾਂ ਦੀ ਫੈਮਿਲੀ ਦੇ ਵਿੱਚ ਹੀ ਕੋਈ ਭੋਗ ਦਾ ਸਮਾਗਮ ਸੀ?
ਹਾਂਜੀ।
ਜਿਹੜਾ ਭੋਗ ਦਾ ਭੋਗ ਪੈ ਰਿਹਾ ਸੀਗਾ, ਉਹ ਵੀ ਇਹਨਾਂ ਦੀ ਫੈਮਿਲੀ?
ਨਹੀਂ ਨਹੀਂ, ਇਹਨਾਂ ਦੀ ਫੈਮਿਲੀ ਚੋਂ ਨਹੀਂ ਸੀ ਜੀ। ਉਹ ਤਾਂ ਜ਼ਿਮੀਂਦਾਰ ਸੀਗਾ, ਉਹਨਾਂ ਦੀ ਡੈਥ ਹੋਈ ਵੀ ਸੀ, ਬਜ਼ੁਰਗ ਸੀਗੇ ਤੇ ਉਹਨਾਂ ਦਾ ਭੋਗ ਸੀ ਅੱਜ ਉੱਥੇ ਜੀ। ਤਕਰੀਬਨ ਉਹ ਵੀ ਭੋਗ ਤੇ ਆਏ ਹੋਣੇ ਮੇਰੇ ਹਿਸਾਬ ਨਾਲ, ਸਾਰੇ ਪਿੰਡ ਹੀ ਸਾਰਾ ਸਾਡਾ ਇੱਥੇ ਸੀਗਾ ਉਸ ਟਾਈਮ ਤੇ।